ਸਤਿ ਸ੍ਰੀ ਅਕਾਲ ਜੀ ਸਵਾਗਤ ਹੈ ਤੁਹਾਡਾ ਆਪਣੇ ਨਵੇਂ ਵਲੌਗ ਵਿੱਚ ਸ਼ਾਮ ਹੋ ਚੁੱਕੀ ਹੈ ਜੀ ਅੱਜ ਆ ਜਾਗੋ ਜਾਗੋ ਵਾਸਤੇ ਤਿਆਰੀਆਂ ਹੋ ਗਈਆਂ ਸਾਰੀਆਂ ਲਵੇਸ਼ਰਾਂ ਲਾ ਕੇ ਆਣ ਘਰ ਸੀ ਆਹ ਦੀ ਸਾਰੇ ਰੈਡੀਆ ਦੇਖੋ ਜੀ ਸਾਰੇ ਤਿਆਰ ਹੋ ਚੁੱਕੇ ਨੇ ਤੇ ਹੁਣ ਅਸੀਂ ਜਾਗੋ ਦਾ ਪ੍ਰੋਗਰਾਮ ਸਟਾਰਟ ਹੋਊਗਾ ਤੁਹਾਨੂੰ ਪ੍ਰੋਗਰਾਮ ਦਿਖਾਵਾਂਗੇ ਸਾਰਾ ਆਪਣੇ ਵਲੌਗ ਨਾਲ ਬਣੇ ਰਹੋ ਚਲਦੇ ਚਲਦੇ ਵਲੌਗ ਨੂੰ ਸ਼ੇਅਰ ਜਰੂਰ ਕਰੀ ਚੱਲਿਓ ਤੇ ਤੁਹਾਨੂੰ ਮਿਲਾਂਗੇ ਪਰ ਦਿਖਾਵਾਂਗੇ ਸਾਰਾ ਪ੍ਰੋਗਰਾਮ ਅੱਗੇ ਇਧਰ ਫੋਟੋ ਸ਼ੂਟ ਚੱਲ ਰਿਹਾ ਹੈ ਹਸਦੇ ਨਾਲ ਤਿਆਰੀ ਹੋ ਕੇ ਸਾਰੇ ਲੈਣੀ ਵੈੜੀ ਨੇ ਫੋਟੋ ਫੋਟੋ ਹੋ ਰਹੀਆਂ ਨੇ ਦੇਖੋ ਸਾਰਾ ਤਿਆਰੀ ਵੈਰੀ ਆ ਇਹ ਵੀ ਵਿਆਹ ਦਾ ਕਰ ਦੇਖਦੇ ਆ ਰੈਡੀ ਹੋਈ ਜਾਂਦੇ ਨੇ ਸਾਰੇ ਹਜੇ ਹੋ ਰਹੀਆਂ ਨੇ ਸਾਰੀਆਂ ਦੇਖੋ ਲਓ ਜੀ ਤਿਆਰ ਹੋ ਚੁੱਕੇ ਆ ਜਾਗੋ ਵਾਸਤੇ ਪਰ ਰੇਟ ਆ ਬਾਕੀ ਦੀ ਤਿਆਰ ਹੋ ਜਾਣ ਥੋੜੇ ਨੂੰ ਤੇ ਰਹਿੰਦੇ ਤਿਆਰ ਵਾਲੇ ਤੇ ਚਲੋ ਜਾਗੋ ਦਾ ਪ੍ਰੋਗਰਾਮ ਸਾਰਾ ਦਿਖਾਵਾਂਗੇ ਦੇਖੋ ਰੈਡੀਆਂ ਸਾਰੇ ਇੱਥਾ ਵੇਟ ਕਰ ਰਿਆ ਤੇ ਫਿਰ ਤੁਹਾਨੂੰ ਮਿਲਾਂਗੇ ਆਪਾਂ ਆਈ ਜੀ ਲੱਗ ਰਹੇ ਨੇ ਸਾਹਮਣੇ ਪਹਿਲੇ ਲੜਕੇ ਲੱਗ ਰਹੇ ਨੇ ਅਲੱਗ-ਕਿ-ਲੜਕੇ ਗਏ ਭੜਕੇ ਲਈ ਅੰਮੀਆ ਪੰਗੜਾ ਤਾਤਰੀ ਦਾ ਉਹ ਨੱਚੇ ਮੁੰਡੇ ਦਾ ਤਾਤਰੀ ਪੰਗੜਾ ਫੈਮਿਲੀ ਆਉਂਨ ਸਭ ਖੜਕੇ ਲਾਂਦੀ ਪੋਸਟ ਤੇ ਭੰਗੜਾ ਤਾਂ ਸਜਦਾ ਉਹਨੇ ਚੇ ਮੁੰਡੇ ਤੇ ਦੋਸਤ ਭੰਗੜਾ ਦੀ ਹੰਦੀ ਮਾਇਆ ਓ ਬੱਲੇ ਮਾਇਆ ਤੇ ਪੰਗੜਾ ਤਾ ਸਜਦਾ ਨੱਚੇ ਤਈ ਨਲਤਾ ਆ ਪੰਗੜਾ ਤਾ ਸਜਦਾ ਨੱਚੇ ਤਈ ਨਲਤਾ దా భంగడా సజదా నే ము దీ దాదీ భగడా பரிவ கொள்ளே குடித பரிவா ஒரு பங்கடா

ਕਿ ਕਿ ਬੋਪੈਲਸ ਵਿੱਚ ਕਿਉਂਕਿ ਜਿਹੜਾ ਖਾਣ ਪੀਣ ਦਾ ਤੇ ਬਾਕੀ ਪ੍ਰੋਗਰਾਮ ਡੀ ਜੇ ਦਾ ਜਾਗੋ ਦਾ ਪ੍ਰੋਗਰਾਮ ਸੀਗਾ ਉਹ ਹੈਗਾ ਜੀ ਪੈਲਸ ਵਿੱਚ ਐਂਟਰੀ ਕਰ ਲਈ ਆਪਾਂ ਦੇਖ ਰਹੇ ਹਾਂ ਬਹੁਤ ਕੰਡ ਪੈਲਸ ਹੈ ਵੀ ਤੇ ਇੱਥੇ ਚੱਲਣਾ ਪ੍ਰੋਗਰਾਮ ਸਾਰੇ ਪਹੁੰਚ ਚੁੱਕੇ ਨੇ ਦੇਖੋ ਆ ਰਹੇ ਨੇ ਕੁਝ ਪਹੁੰਚ ਚੁੱਕੇ ਨੇ ਤੇ ਖਾਣਾ ਪੀਣਾ ਚੱਲ ਰਿਹਾ ਜੀ ਖਾਣਾ ਪੀਣਾ ਹੋਊਗਾ ਤੇ ਨਾਲ ਨੱਚਣ ਟੱਪਣ ਦਾ ਕੰਮ ਚੱਲੂਗਾ ਦਿਖਾਈ ਚੱਲਣਾ ਬਣੇ ਰਹੋ ਸੇ ਤਾਂ ਥੋੜੀ ਜਿਹੀ ਪਹਿਠੀਕ ਨਹੀਂ ਸੀਗੀ ਥੋੜੀ ਜਿਹੀ ਸਰੀਜ਼ ਪ੍ਰੋਬਲਮ ਹੋ ਗਈ ਇਤਿਜਾਲ ਤੁਸਾ ਬਣ ਗਿਆ ਖਾਣਾ ਪੀਣਾ ਕਈ ਜਣਾ ਤੇ ਇਦਾਂ ਹੀ ਚੱਲ ਰਿਹਾ ਸੀਗਾ ਤਾਂ ਕਰਕੇ ਤੇ ਆਪਾਂ ਜਿਹੜਾ ਭੋਜਨ ਹਲਕਾ ਹੀ ਰੱਖਾਂਗੇ ਤਲੇ ਫਲੇ ਅੱਜ ਬੰਦ ਹੈ ਸਾਰਾ ਦਿਨ ਕੋਸ਼ਿਸ਼ ਕਰਾਂਗੇ ਨਾ ਖਾਈਂ ਹਰ ਰਾਤ ਸੌਰੀ ਰਾਤ ਹੋ ਚੁੱਕੀ ਆ ਕੁਛ ਜਿਹੀ ਰਹੂਗੀ ਜੇ ਖਾਈਏ ਮਾੜਾ ਮੋਟਾ ਬਲਦਾ ਖਾਣਾ ਹੀ ਨਹੀਂ ਹੈਗਾ ਮੈਂ ਤੇ ਲੋ ਜੀ ਹੁਣ ਚੱਲ ਪੈ ਡੀ ਜੇ ਤੇ ਅਸੀਂ ਪਾਉ ਹੁਣ ਪੰਗੜਾ ਸਾਰੇ ਦੇਖ ਰਹੇ ਤੁਸੀਂ ਲੱਗੇ ਹੋਇਆਂ ਇੰਜੋਏ ਕਰਨ ਬਹੁਤ ਸੋਹਣਾ ਪ੍ਰੋਗਰਾਮ ਸੀਗਾ ਇੰਜੋਏ ਕਰ ਰਹੇ ਨੇ ਸਾਰੇ ਕਿ ਮੈਂ ਵੀ ਨਾਲ ਲਵਾਈ ਹਾਜ਼ਰੀ ਦੇਖ ਰਿਹਾ ਹਾਂ ਗਾਗਨ ਹੋਰੀ ਸਾਰੇ ਨੱਚ ਰਹੇ ਆ ਲੱਗੇ ਹੋਏ ਨੇ ਸਾਰੇ ਨੱਚਣ ਟੱਪਣ ਇੰਜੋਏ ਕਰਦੇ ਹੋਏ ਫੁੱਲ ਸਾਰੀਆਂ ਅੱਜ ਫੈਮਿਲੀ ਸਾਡੀ ਇਕੱਠੀ ਹੈ ਭਾਈ ਕਿਉਂਕਿ ਜਿਹੜਾ ਵਿਆਹ ਸੀਗਾ ਪਹਿਲਾਂ ਦਿਖਾਇਆ ਸੀ ਤੁਹਾਨੂੰ ਆਪਣੇ ਬਲੌਗ ਮਾਸੀ ਦੀ ਕੁੜੀ ਦਾ ਸੀ ਉਹ ਅਮਰੀਕਾ ਹੈ ਸਾਰੀ ਫੈਮਿਲੀ ਸਾਡੀ ਜਿਹੜਾ ਇਹ ਵਿਆਹ ਹੈ ਜਿਹੜੀ ਵੱਡੀ ਮਾਸੀ ਆ ਉਹਦੇ ਪੋਤੇ ਦਾ ਵਿਆਹ ਆਸਟ੍ਰੇਲੀਆ ਫੈਮਿਲੀ ਸਾਰੀ ਇਹ ਇਹ ਕੁੜੀਆਂ علاوہ ਬੌਟੀ ਆ ਉਹ ਵੀ ਆਸਟ੍ਰੇਲੀਆ ਦੀ ਆ ਜਿਹੜੀ ਕੁੜੀਆਂ ਵੀ ਇਹ ਗੋਰਿਆਂ ਦੀ ਕੁੜੀ ਐ ओरिजिनल ਗੋਰੇ ਹੁੰਦੇ ਨੇ ਉੱਧਰਲੇ ਉਹ ਕੁੜੀਆਂ ਤੇ ਦੋਨਾਂ ਦੀ ਮੈਰਿਜ ਐ ਜਾਗ ਦਾ ਪ੍ਰੋਗਰਾਮ ਸੀਗਾ ਸਾਰੇ ਪਹੁੰਚੇ ਹੋਇਆ ਦੇਖੋ ਇੰਜਵਾਇ ਕਰਦੇ ਹੋਏ ਫੋਲੋਅ ਆਪ ਫੋਲ ਸਾਊਂਡ ਸਾਨੂੰ ਪਤਾ ਇਹ ਬੰਦ ਕਰਨਾ ਕਾਰਨ ਬੰਦ ਹੀ ਕਰਨਾ ਪੈਂਦਾ ਸਾਡੇ ਸਾੜੀਆਂ ਪਰਜਾਈਆਂ ਪਈ ਮਾਸੀ ਵੀ ਆ ਨੂਆਂ ਦੋ ਆ ਸਾਡੀ ਮਾਮੇ ਜੀ ਨੂਆਂ ਸਾਰਿਆਂ ਲੱਗੇ ਹੋਏ ਉੱਧਰ ਵੀ ਸਾਰੀ ਭਰਾ ਹੋਰੀ ਤੇ ਮਾਸਿਆਂ ਦੇ ਮੁੰਡੇ ਸਾਰੇ ਭੈਣਾਂ ਸਾਡੀਆਂ ਸਾਰੀਆਂ ਲੱਗੇ ਹੋਇਆਂ ਇਕੱਠੇ ਹੋ ਗਏ ਬਹੁਤ ਇੰਜੋਏ ਕੀਤਾ ਸਾਰੇ ਜਣੇ ਜਦੋਂ ਇਕੱਠੇ ਹੁੰਦੇ ਆ ਬਹੁਤ ਨਜ਼ਾਰਾ ਆਉਂਦਾ ਆਨੰਦੀ ਵੱਖਰਾ ਹੁੰਦਾ ਮੁੰਜੇ ਮਰ ਜੇ ਗਿਆ ਸਾਡੀ ਜਾਣਾ ਹੁੰਦਾ ਬਗਲਾ ਟੈਨਸ਼ਨ ਨਹੀਂ ਜੀ ਬਈ ਯਾਰ ਕਿਵੇਂ ਜਾਵਾਂਗੇ ਔਖਾ ਕੰਮ ਚੜਨਾ ਬੂ ਜੇ ਉੱਥੇ ਵਗ ਜਾਣਾ ਫਿਰ ਬਹੁਤ ਆਨੰਦ ਆਉਂਦਾ ਜਦ ਕਰਦੇ ਵੀ ਉੱਥੇ ਰਹਿ ਨਾ ਆਈਏ ਨਾ ਇਦਾਂ ਹੋ ਜਾਂਦਾ ਬਹੁਤ ਇੰਜੋਏ ਕੋਈ ਕਿਹੜਾ ਆਪ ਸਾਰਿਆਂ ਦਾ ਭੈਣ ਭਰਾਵਾਂ ਦਾ ਸਾਰਿਆਂ ਦੀ ਆਪ ਵਿੱਚ ਬਹੁਤ ਪਿਆਰ ਹੈ ਮਾਸਤੀਆਂ ਮਾਮਿਆਂ ਦੇ ਮੁੰਡਿਆਂ ਦਾ ਬੱਚਿਆਂ ਦਾ ਭਾਬੀਆਂ ਦਾ ਸਾਡੀਆਂ ਸਾਰੇ ਆਪ ਵਿੱਚ ਬਹੁਤ ਵਧੀਆ ਜਿਵੇਂ ਕਰਦੇ ਆ ਹੀ ਨਹੀਂ ਹੈਗਾ ਸਾਰੇ ਇਕੱਠੇ ਹੋ ਕੇ ਬਹੁਤ ਆਨੰਦ ਆਉਂਦਾ ਮਸਤੀ ਫੁੱਲ ਬੜਾ ਫੁੱਲ ਹੁੰਦੀ ਆ ਦੇਖਦੇ ਚੱਲ ਰਿਹਾ ਡੀਜੇ ਸਿਸਟਮ ਨਾਲੇ ਪਾਵਨ ਹੋਈ ਲੱਗੇ ਹੋਏ ਨੇ ਸਾਡੇ ਪ੍ਰਾਣੇ ਸਾਹ ਹੋਰੀ ਭਾਈ ਸਾਰੇ ਆਏ ਹੋਏ ਨੇ ਅਮਰੀਕਾ ਵਾਲੇ ਸਾਡੇ ਬੇਨੇਪਰਾ ਅਮਰੀਕਾ ਸਾਰੇ ਹੀ ਨੇ ਭਾਈ ਲੱਗੇ ਹੋਏ ਅਮਰੀਕਾ ਦੇ ਸਾਡੇ ਸਾਰੇ ਅਮਰੀਕਾ ਵਾਲੇ ਫੈਮਿਲੀ ਆਈ ਹੋਈ ਆ ਤੇ ਆਸਟ੍ਰੇਲੀਆ ਵਾਲੀ ਫੈਮਿਲੀ ਆਈ ਹੋਈ ਆ ਸਾਰੇ ਇਕੱਠੇ ਹੋ ਕੇ ਸਾਡੀ ਫੈਮਿਲੀ ਬਹੁਤ ਵੱਡੀ ਹੋ ਜਾਂਦੀ ਆ ਕਾਉਂਕੀ ਮੇਰੇ ਮਾਸੀਰੇ ਜਿਹੜਿਆਂ ਸੱਤ ਪਹਿਣਾ ਨੇ ਉਹ ਨਾਲ ਸੱਤ ਪਹਿਣਾ ਹੋ ਗਏ ਇਹਨਾਂ ਦੇ ਗਾਂ ਬੱਚੇ ਦੋ ਦੋ ਤਕਰੀਬ ਨਾਲ ਹੈਗੇ ਨੇ ਇੱਕ ਇਹਦੇ ਕੇ ਦੋ ਸਾਰੇ ਇਕੱਠੇ ਫਿਰ ਉਹਨਾਂ ਦੇ ਨੂੰਹਾਂ ਹੋ ਗਏ ਬੱਚੇ ਹੋ ਗਏ ਸਾਡੇ ਸਾਰਾ ਸਿਸਟਮ ਵੱਡਾ ਹੋ ਜਾਂਦਾ ਬਹੁਤ ਮਾਮਿਆਂ ਦੇ ਹੋ ਗਏ ਬੱਚੇ ਦੋ ਮਾਮੇ ਨੇ ਸਾਡੇ ਉਹਨਾਂ ਦੀਆਂ ਗਾਂ ਫੈਮਲੀਆ ਹੋ ਗਏ ਬੱਚੇ ਹੋ ਗਏ ਫੈਮਲੀਆ ਹੋ ਗਏ ਹਨ ਬਹੁਤ ਵੱਡੀ ਲੋ ਜੀ ਕਦੋਂ ਸੇ ਥੋੜਾ ਸਿਹਤ ਅਜੇ ਨਹੀਂ ਜਿਆਦਾ ਠੀਕ ਨਹੀਂ ਮੂੰਹ ਦਿੱਕਤ ਵਾਲੀ ਵੀ ਨਹੀਂ ਸੀ ਥੋੜੀ ਜਿਹੀ ਦਿੱਕਤ ਸੀ ਤਾਂ ਕਰਕੇ ਫਿਰ ਮੈਂ ਥੋੜਾ ਜਿਹਾ ਧਿਆਨ ਰੱਖ ਰਿਹਾ ਜੀ ਖਾਣਾ ਪੀਣ ਦਾ ਵੀ ਬਸ ਹੀ ਬੈਠੇ ਸੀ ਮੈਂ ਤੇ ਗਗਨ ਸਾਊਂਡ ਚੱਲ ਰਿਹਾ ਸੀ ਚਲੋ ਅਸੀਂ ਬਰੋਥੀ ਬੈਠੇ ਬੈਠੇ ਥੋੜਾ ਜਿਹਾ ਇੰਜਵਾਇ ਕੀਤਾ ਕਰੀਏ ਗਾਣੇ ਚੱਲ ਰਹੇ ਸੀ ਉਤੇ ਥੋੜੀ ਜਿਹਾ ਆਪਾਂ ਐਕਟਿੰਗ ਕਰੀ ਆਵਦੀ ਬੈਠੇ ਬੈਠਿਆਂ ਨੇ ਗਗਨ ਦੀ ਫੈਮਿਲੀ ਬਹੁਤ ਵੱਡੀ ਐ ਸਟੇਜ ਸਾਡੀ ਛੋਟੀ ਕਹਿ ਸਕਦੇ ਹਾਂ ਜਿੱਥੇ ਨੱਚਣਾ ਸਟੇਜ ਦਾ ਛੋਟਾ ਸੀ ਥੋੜਾ ਸਾਊਂਡ ਵਾਲਾ ਜਿਹੜੀ ਜਗ੍ਹਾ ਸੀ ਉਹ ਛੋਟੀ ਸੀ ਫੈਮਿਲੀ ਸਾਡੀ ਬਾਲੀ ਵੱਡੀ ਐ ਉਤੇ ਪੂਰੇ ਘਟਾਉਣਿਆਂ ਦੇ ਕੋਈ ਖਾਣਾ ਪੀਣਾ ਚੱਲ ਰਿਹਾ ਪਛੇ ਇਹਨਾਂ ਚ ਮੈਂ ਕੁਝ ਵੀ ਨਹੀਂ ਖਾਂਦਾ ਕਿਉਂਕਿ ਪੂਰਾ ਮੈਂ ਕੰਟਰੋਲ ਰੱਖਿਆ ਮੈਂ ਕਿਹਾ ਜਮਾ ਸ੍ਰੀ ਮੇਰਾ ਸੈਟ ਨਹੀਂ ਸੀ ਜਿਆਦਾ ਮੈਨੂੰ ਪ੍ਰੋਬਲਮ ਸੀ ਮੈਂ ਸੋਚਿਆ ਜੀ ਤਲੇਵਾ ਕੁਝ ਵੀ ਨਹੀਂ ਖਾਣਾ ਤੇ ਮੈਂ ਉਹ ਜੀ ਦੇ ਕੈਂਪ ਰਿਹਾ ਜਾਗੋਲੇ ਦਿਨ ਮੈਂ ਕੁਝ ਵੀ ਇਸ ਤਰ੍ਹਾਂ ਨਹੀਂ ਖਾਦਾ ਸ਼ਾਮ ਨੂੰ ਲਓ ਜੀ ਇਹ ਗੋਰਿਆਂ ਦੀ ਫੈਮਲੀ ਹੈ ਦੇਖੋ ਇਹ ਗੋਰਿਆਂ ਦਾ ਡਾਂਸ ਇੰਜੋਏ ਕਰਦੇ ਹੋਏ ਲਓ ਖੋ ਭਾਈ ਗੋਰਿਆਂ ਦਾ ਡਾਂਸ ਤੁਹਾਨੂੰ ਦਿਖਾਵਾਂਗੇ ਇੰਨੇ ਦੀ ਫੈਮਲੀ ਆਏ ਸੀ ਥੋੜੇ 15 10 15 ਕਿ ਜਾਨੇ ਫੈਮਲੀ ਆਏ ਹੋਏ ਸੀ ਦੇਖੋ ਤੇ ਡਾਂਸ ਇਹ ਕੋਈ ਕਪਲ ਹੈ ਜਿੰਨਾਂ ਦਾ ਵਿਆਹ ਹੈ ਗੌਰਵ ਉਹ ਤੇ ਅੰਕੋਲੀ ਜੁਲੀ ਦੇਖੋ ਇਹ ਸਾਰੇ ਗੋਰੇ ਆ ਉਧਰਲੇ ਤੇ ਇਹਨਾਂ ਦਾ ਡਾਂਸ ਨੂੰ ਦਿਖਾ ਰਹੇ ਆ ਆਪਾਂ ਇਹਨਾਂ ਦੇ ਸਾਊਂਡ ਆਪਾਂ ਨੂੰ ਆਪਣੇ ਸੌਂਗ ਇਹਨਾਂ ਨੂੰ ਸਮਝ ਨਹੀਂ ਆਉਂਦੇ ਖਰ ਪੰਜਾਬੀ ਲਾਲੂ ਹਨ ਤੇ ਇਹਨਾਂ ਇੰਗਲਿਸ਼ ਵਾਲੇ ਆਪਣੇ ਹਿਸਾਬ ਚ ਨਹੀਂ ਆਉਂਦੇ ਚਲੋ ਜਿਵੇਂ ਗੌਰਵ ਹੋਰੀ ਉੱਥੇ ਰਹਿੰਦੇ ਨੇ ਇਹਨਾਂ ਨੂੰ ਤਾਂ ਸਮਝ ਆ ਜਾਂਦੀ ਹੈ ਤੇ ਸਾਡੇ ਵਰਗੇ ਨੇ ਸਾਨੂੰ ਤਾਂ ਨਹੀਂ ਕੋਈ ਐਡਾ ਸਮਝ ਆਇਆ ਇੰਗਲਿਸ਼ ਸੌਂਗ ਸੌਂਗ ਚੱਲ ਰਹੇ ਸੀਗੇ ਕਿਉਂਕਿ ਚਾਹ ਨੱਚੇ ਸਾਡੇ ਆਪਣੇ ਪੰਜਾਬੀ ਸੌਂਗਾਂ ਦੇ ਵੀ ਪਰ ਇਹਨਾਂ ਨੂੰ ਚੋਂ ਨਹੀਂ ਸਮਝ ਆਉਂਦੇ ਸਾਡੇ ਹਿਸਾਬ ਨਾਲ ਚੱਲेंगे ਇਹ ਦੇਖੋ ਇਹ ਛੋਟਾ ਪਰਾ ਗੌਰਵ ਦਾ ਸੁਬੀ ਇਹ ਵੀ ਆਸਟ੍ਰੇਲੀਆਈ ਆ ਲਓ ਦੇਖੋ ਭਾਈ ਇਹ ਸਾਰੇ ਗੋਰੇ ਨੇ ਪੰਜਾਬੀ ਕੱਪੜੇ ਪਾਏ ਸੀ ਸਾਰੇ ਦਿਨਾਂ ਦੇ ਇੱਕ ਕੁੜਤੇ ਪਜਾਮੇ ਵਧੀਆ ਇਹਨੇ ਪੂਰਾ ਇੰਜੋਏ ਕੀਤਾ ਬਹੁਤ ਖੁਸ਼ ਹੋਈ ਵੀ ਬਹੁਤ ਵਧੀਆ ਨੇਚਰ ਹੁੰਦਾ ਹੀ ਹੈ ਬੈਸੀ ਨੇਚਰ ਗੋਰਿਆਂ ਦਾ ਬਹੁਤ ਡਿਫਰੈਂਟ ਹੁੰਦਾ ਬਹੁਤ ਫਰਕ ਹੁੰਦਾ ਸੁਭਾਅ ਇਹਨਾਂ ਦਾ ਹਨ ਆਪ ਨੂੰ ਫਿਰ ਪਤਾ ਹੀ ਇਹਨਾਂ ਦਾ ਕੋਲ ਮਿਲ ਜਾਂਦੇ ਨੇ ਬਹੁਤ ਜ਼ਿਆਦਾ ਇਹ ਉਹ ਇਦਾਂ ਚੀਜ਼ਾਂ ਲੈ ਕੇ ਵੀ ਕਰਦੇ ਨੇ ਫਿਰ ਇਹ ਦੇਖੋ ਜੀ ਇਹ ਵੀ ਗੌਰਵ ਦੀ ਸਾਲੀ ਆ ਖੜੀ ਹੈ ਜਿਹੜੀ ਦਿੱਲੀ ਇਹ ਆ ਆਹ ਇਹ ਵਾਲੀ ਸਾਲੀ ਗੌਰਵ ਦੀ ਉਹ ਬੱਚਾ ਉਹਦਾ ਹਸਬੰਦ ਵੀ ਨਾਲ ਸਾਰੀ ਫੈਮਿਲੀ ਤੇ ਮੰਮੀ ਵੀ ਆਏ ਸਾਰੀ ਫੈਮਿਲੀ ਨਾਲ ਜਦੋਂ ਸਿੱਟਾ ਆਇਆ ਆਪਾਂ ਸੂਫ ਸਾਰੀ ਉਹ ਵਗੈਰਾ ਪਕਾ ਕੇ ਲੈ ਕੇ ਆਇਆ ਲੱਗਦਾ ਜਾਂ ਬਸ ਖਾਦੇ ਤੇ ਨਾਲ ਆਈਸਕ੍ਰੀਮ ਵਗੈਰਾ ਚਲੋ ਇਹ ਤਾਂ ਠੀਕ ਹੁੰਦੀ ਆ ਨਾ ਆਈਸਕ੍ਰੀਮ ਵਗੈਰਾ ਖਾਧੀ ਸ਼ੂਪ ਸਾਫ ਸੀ ਉਹ ਪੀ ਲਿਆ ਸੀਗਾ ਫਰੂਟ ਤਾਤੇ ਆਪਣਾ ਸਲਾ ਸੈਲਡ ਹੋਲਡ ਖਾਦਾ ਮੈਂ ਤੇ ਲੋਬੀ ਨੋਟਵਾਰਨ ਦੀ ਬਾਰੀ ਆਟਾ ਪਰਾਉਣਾ ਪਈ ਜਿਹਦਾ ਆਪਾਂ ਹੁਣ ਪਿੱਛੇ ਵਿਆਹ ਕੇ ਦੋ ਤਿੰਨ ਦਿਨ ਪਹਿਲਾਂ ਇਹ ਉਹ ਮੁੰਡਾ ਹੈ ਪੁਰਾਣਾ ਸਾਡਾ ਛੋਟਾ ਹੱਤੋਂ ਪੈਸੇ ਦੇਖੋ ਕਿਵੇਂ ਢੇਗਦੇ ਇਹ ਵੀ ਅਮਰੀਕਾ ਸਾਰੀ ਫੈਮਲੀ ਇਹਨਾਂ ਦੀ ਪਹਿਲਾਂ ਤੋਂ ਹੀ 25 ਸਾਲ ਤੋਂ ਤਕਰੀਬਨ 25 30 ਸਾਲ ਤੋਂ ਪਹਿਲਾਂ ਇਹ ਅਮਰੀਕਾ ਸੈਟਲ ਆ ਸਾਰੀ ਫੈਮਲੀ ਵਿਆਹ ਜੀ ਪਿੱਛੇ ਤੇ ਦੇਖੋ ਪੈਸੇ ਵਾਰਨਾਂ ਤਰੀਕਾ ਤਾਂ ਦੇਸੀ ਬੰਦਾ ਸਾਡਾ ਪੁਰਾਣਾ ਹੈ ਅਮਰੀਕਾ 'ਚ ਸਿਸਟਮ ਇਹਦਾ ਪੰਡਾਲਾ ਜਾਂ ਬਿਲਕੁਲ ਇਹ ਤਾਂ ਮੈਂ ਇਕੱਲਾ-ਕੱਲਾ ਨਹੀਂ ਛੱਡਣਾ ਉਹਨੂੰ ਪੈਸੇ ਦਿੱਤੇ ਕਹਿੰਦਾ ਮੈਂ ਨਹੀਂ ਪਰਾਂ ਹੋ ਜਾ ਮੈਂ ਭੀੜੇ ਗੂੰਗਾ ਸਿੱਤੇ ਕ੍ਰੇਨ ਉਡਾ ਬਾਰੇ ਨੇ ਸਾਰੇ ਕਰਦੇ ਹੋਏ ਇੰਜੋਏ ਪੂਰਾ ਘੈਂਟ ਗੱਲਬਾਤ ਸਾਰਾ ਗੱਲਬਾਤ ਸੀ ਬਹੁਤ ਸੋਹਣਾ ਪ੍ਰੋਗਰਾਮ ਸੀ ਸਾਰੇ ਨੇ ਬਹੁਤ ਇੰਜੋਏ ਕੀਤਾ ਦੇਖੋ ਗੋਰੀ ਪੂਰੇ ਖੋਸ ਨੇ ਭਾਈ ਇਹ ਸਾਡਾ ਵੱਡਾ ਪੁਰਾਣਾ ਭੈਣੋ ਅਮਰੀਕਾ ਨੇ ਚਾਰ ਭੈਣਾਂ ਨੇ ਚਾਰੇ ਭੈਣਾਂ ਦੇ ਅਮਰੀਕਾ ਨੇ ਵਾਸੀ ਦਾ ਮੁੰਡਾ ਇੱਕ ਉਹ ਰਹਿੰਦਾ ਇੱਕ ਵਿਆਹ ਰਹਿ ਗਿਆ ਸਾਡਾ ਚਾਰੇ ਭੈਣਾਂ ਦੇ ਵਿਆਹ ਹੋ ਚੁੱਕ ਨੇ ਲਾਸਟ ਸੀਗਾ ਪਿਛਲਾ ਵਿਆਹ ਜਿਹੜਾ ਕਰਨ ਦਾ ਆ ਕੁੜੀ ਦਾ ਲਾਸਟ ਵਿਆਹ ਸੀ ਉਹ ਖਤਮ ਹੋ ਚੁੱਕਿਆ ਹੁਣ ਇੱਕ ਰਹੇਗਾ ਸਾਡਾ ਭਰਾ ਛੋਟਾ ਭਾਈ ਬਨੇ ਉਹ ਦੇਖਾਂਗੇ ਕਿੱਥੇ ਕਰਾਉਂਦਾ ਹੈ ਇਹ ਮੌਕਾ ਮਿਲੂ ਅਜੇ ਦਵਾਰੇ ਲੈ ਭਾਈ ਇੱਕ ਵਾਰੀ ਹੋਰ ਲਾਤੀ ਚਾਟ ਸਾਡੇ ਪਰੋਣੇ ਨੇ ਜੇ ਤੂੜੀ ਦੇ ਗੱਫੇ ਪਾ ਕੇ ਸਰਦ ਨੇ ਸਰਦਿਆ ਨੋਟ ਤੇ ਤਰੀਕਾ ਇਹੀ ਆ ਇਹ ਸਾਰੀ ਫੈਮਿਲੀ ਸਾਡੀ ਅਮਰੀਕਾ ਵਾਲੀ ਆ ਤਕਰੀਬਨ ਬਹੁਤ ਸੋਨਾ ਇੰਜਵਾਇ ਕੀਤਾ ਸਾਰਿਆਂ ਨੇ ਦੇਖ ਰਹੇ ਹੋ ਤੁਸੀਂ ਫੁੱਲ ਬੜਾ ਫੁੱਲ ਇੰਜਵਾਇ ਸਰਾ ਗੱਲਬਾਤ ਸੀ ਦੇਖੋ ਕੋਰੀਆ ਦਾ ਡਾਂਸ ਇੰਜਵਾਇ ਕਰਦੇ ਹੋਏ ਸਾਰਿਆਂ ਨੇ ਬਹੁਤ ਆਨੰਦ ਲਿਆ ਬਹੁਤ ਪਿਆਰ ਦੀ ਕਲਾ ਚ ਰਿਹਾ ਤੇ ਹੁਣ ਇਹ ਪ੍ਰੋਗਰਾਮ ਆਪਾਂ ਕਰਾਂਗੇ ਸਮਾਪਤ ਕਿਉਂ ਕੱਲੂ ਰਾਤ ਦੀ ਬਰਾਤ ਹੈ ਉਹ ਤੁਹਾਨੂੰ ਬਲੌਗ ਆਪਾਂ ਆਰਡਾ ਦਿਖਾਉਣਾ ਦੇਖੋ ਇੱਕ ਜੱਟ ਆਪਾਂ ਹੋਰ ਲਾਤੀ ਬਾਈ ਕਹਿੰਦੇ ਇੱਕ ਵਾਰੀ ਹੋਰ ਨੱਚੀ ਟੱਪੀ ਮੜਾ ਜਾਣ ਦਾ ਮੋੜ ਚੋਂ ਚੱਲੀਏ ਇਹ ਸਾਡੀ ਭੈਣ ਆ ਰਾਜਨੀ ਇਹਦਾ ਵਿਆਹ ਆਪਣੇ ਪਿੰਡ ਕਰਾਜ ਜੀ ਨੇ ਇਹ ਵੀ ਅਮਰੀਕਾ ਹੈਡੀ ਕੁੜੀ ਦੇ ਇਹ ਮਸੀਦਾ ਮਾਮੇ ਦਾ ਮੁੰਡਾ ਹੈ ਇਹ ਆ ਗਿਆ ਤੇ ਆ ਸਾਡਾ ਪ੍ਰਾਣਾ ਸਾਵਾ ਜੀ ਮਨਜੋਤ ਜਗਿੰਦਰ ਤੋਂ ਆ ਹੈ ਜੇ ਹੁਣ ਇਹ ਵੀ ਅਮਰੀਕਾ ਇਕ ਚਾਰ ਲਾ ਕੇ ਤੇ ਹੁਣ ਆਪਾਂ ਚੱਲਾਂਗੇ ਵਾਪਸ ਟਾਈਮ ਬਹੁਤ ਹੋ ਚੁੱਕਿਆ ਜੀ ਰਾਤ ਦੇ ਤਕਰੀਬਨ 12:00 12:00 ਵੱਜ ਚੁੱਕ ਨੇ ਲਓ ਜੀ ਆਪਾਂ ਕਰਤੀ ਵਾਪਸੀ ਸਾਰਿਆਂ ਨੇ ਕਿਉਂਕਿ ਸਵੇਰ ਚਲੋ ਕੱਲੂ ਦਿਨੇ ਵਿਹਲੀਆਂ ਸੀ ਕੰਮ ਤਾਂ ਕੋਈ ਨਹੀਂ ਹੈਗਾ ਸਾਰੇ ਦਿਨੇ ਵਿਹਲੀਆਂ ਔਰ ਚਲੋ ਇਹ ਵੀ ਬਹੁਤ ਟਾਈਮ ਹੋ ਗਿਆ ਇੰਜ ਮਾਈ ਕਰ ਲਿਆ ਵਧੀਆ ਸਾਰਿਆਂ ਨੇ ਠੀਕ ਸੀਗਾ ਬੜਾ ਵੀ ਔਖਾ ਜਾਂਦਾ ਹੁਣ ਕੱਟ ਚੱਲਿਆ ਜਾਂਦਾ ਲਓ ਜੀ ਆਪਾਂ ਅੱਜ ਕੇ ਬਾਸ ਕੱਪੜੇ-ਕਪੜੇ ਚੇਂਜ ਕਰ ਲੇ ਤੇ ਹੁਣ ਵਲੌਗ ਦੀ ਆਪਣੀ ਸਮਾਪਤੀ ਹੈ ਸਾਰਾ ਬਲਾਗ ਦੇਖਿਓਗੇ ਸ਼ੇਅਰ ਵੀ ਕਰਿਓ ਲਾਇਕ ਕਮੈਂਟ ਕਰਿਆ ਕਰੋ ਆਪਣੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਆ ਕਰੋ ਦੱਸਿਆ ਕਰੋ ਕਮੈਂਟ ਕਰਕੇ ਆਪਣੇ ਬਲਾਗ ਤੁਹਾਨੂੰ ਕਿਵੇਂ ਲੱਗਦੇ ਨੇ ਅਤੇ ਨਵੇਂ-ਨਵੇਂ ਬਲਾਗ ਦੇਖਣ ਲਈ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਜੀ ਧੰਨਵਾਦ ਜੀ ਮਿਲਾਂਗੇ ਦੁਬਾਰਾ ਤੁਹਾਨੂੰ ਅਗਲੇ ਬਲਾਗ ਵਿੱਚ ਸ਼ੁਕਰੀਆ ਥੈਂਕ ਯੂ ਜੀ